ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਸਵਸਥ ਹੋਗੇ ਤੇ ਮਸਤ ਹੋਗੇ, ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਮੈਂ ਦਿਲਸ਼ੇਰ ਦਾ ਵਾਹ ਦਿੰਨੀ ਆ ਸਿਰ। ਸਿਰ ਵਾਹ ਕੇ ਤੇ ਅਸੀਂ ਜਾਣਾ ਵਾ ਹਰਚੋਵਾਲ ਦਵਾਈ ਲੈਣ ਦਿਲਸ਼ੇਰ ਦੀ। ਦਿਲਸ਼ੇਰ ਨੂੰ ਬਹੁਤ ਜ਼ਿਆਦਾ ਜ਼ੁਕਾਮ ਹੋਇਆ ਵਾ ਤੇ ਉਹਦੇ ਨਾਲ ਫਿਰ ਇਹਨੂੰ ਫੀਵਰ ਵੀ ਹੋਣ ਡਿਆ ਵਾ ਤੇ ਮੈਡੀਸਿਨ ਦੁਬਾਰਾ ਫੇਰ ਡਾਕਟਰ ਕੋਲ ਵਿਖਾ ਕੇ ਲੈ ਕੇ ਆਉਣੀ ਆ। ਤੇ ਮੈਂ ਬਸ ਇੱਕ ਦਿਨ ਵੇਟ ਕਰਨੀ ਆ ਅੱਜ ਦੀ, ਜੇ ਅੱਜ ਇਹਨੂੰ ਆਰਾਮ ਹੋ ਗਿਆ ਤੇ ਠੀਕ ਹੈ, ਨਹੀਂ ਤੇ ਫਿਰ ਮੈਂ ਸਵੇਰੇ ਇਹਨੂੰ ਬਟਾਲੇ ਲੈ ਕੇ ਜਾਊਂਗੀ। ਉੱਪਰ ਕਰ ਬੇਟਾ। ਇਹਨੂੰ ਹੁਣ ਮੈਂ ਸਿਰ ਸੁਰ ਵੀ ਧਵਾਤਾ ਵਾ, ਮੈਂ ਸੋਚਿਆ ਕਿ ਸ਼ਾਇਦ ਗਰਮੀ ਨਾਲ ਨਾ ਇਹਨੂੰ ਜ਼ੁਕਾਮ ਇੰਨਾ ਹੋ ਗਿਆ ਹੋਵੇ। ਤੇ ਰਾਤ ਇਹ ਪ੍ਰੋਬਲਮ ਰਹੀ ਕਿ ਇਹਨੂੰ ਰਾਤ ਸਾਰੀ ਸੁੱਤਾ ਨਹੀਂ ਆ, ਨਾਲ ਮੈਂ ਵੀ ਨਹੀਂ ਸੁੱਤੀ ਕਿਉਂਕਿ ਇਹਦਾ ਕੰਨ ਦੁਖਣ ਲੱਗ ਗਿਆ ਸੀ ਰਾਤ, ਬਹੁਤ ਜ਼ਿਆਦਾ ਦੁਖਦਾ ਰਿਹਾ ਕੰਨ। ਜ਼ੁਕਾਮ ਹੋਣ ਦੇ ਕਰਕੇ ਸ਼ਾਇਦ ਪਤਾ ਨਹੀਂ ਕੀ, ਹੁਣ ਡਾਕਟਰ ਨਾਲ ਗੱਲ ਕਰਨੀ ਪੈਣੀ ਹੈ ਕਿ ਕਿਉਂ ਇਹਦਾ ਇੰਨਾ ਕੰਨ ਦੁਖਿਆ ਰਾਤ। ਫਿਰ ਮੈਂ ਇਹਦੇ ਕੰਨ 'ਚ ਤੇਲ ਪਾਇਆ ਸਰੋਂ ਦਾ, ਹੋਰ ਕੋਈ ਆਪਸ਼ਨ ਹੈ ਨਹੀਂ, ਕੋਈ ਹੈ ਹੀ ਨਹੀਂ ਚੀਜ਼, ਕੋਈ ਦਾਰੂ ਵਗੈਰਾ ਨਹੀਂ ਹੈਗਾ। ਹੁਣ ਇਹਦਾ ਸਿਰ ਸੁਰ ਮੈਂ ਤੇਲ ਲਾ ਦੂੰਗੀ ਚੱਜ ਨਾਲ ਝੱਸ ਝੁੱਸ ਕੇ। ਤੇ ਇਹਨੂੰ ਨਾ ਵੈਸੇ ਕਦੀ ਜ਼ੁਕਾਮ ਹੋਇਆ ਹੀ ਨਹੀਂਗਾ, ਕਦੀ ਇਹਨੂੰ ਛੋਟੇ ਹੁੰਦੇ ਨੂੰ ਵੀ ਨਹੀਂ ਜ਼ੁਕਾਮ ਹੋਇਆ। ਇਹਨੂੰ ਪਤਾ ਨਹੀਂ ਕਿਉਂ ਇਦਾਂ ਹੋ ਗਿਆ ਵਾ ਜ਼ੁਕਾਮ, ਇਹਨੂੰ ਵੈਸੇ ਬਹੁਤ ਘੱਟ ਜ਼ੁਕਾਮ ਹੁੰਦਾ ਵਾ। ਏਦਾਂ ਪਹਿਲੀ ਵਾਰ ਇੱਕ ਹਿਸਾਬ ਨਾਲ ਹੋਇਆ ਵਾ ਇਹਨੂੰ ਵੀ ਮਾੜਾ ਮੋਟਾ ਤੇ ਚਲੋ ਹੋ ਹੀ ਜਾਂਦਾ ਨੋਰਮਲ ਬੱਚੇ ਨੂੰ, ਪਰ ਇਹ ਨਹੀਂ ਕਿ ਇੰਨਾ ਜ਼ਿਆਦਾ ਜਿੱਦਾਂ ਇਹਨੂੰ ਐਰਕੀ ਹੋ ਗਿਆ ਵਾ ਨਾ, ਏਦਾਂ ਇਹਨੂੰ ਕਦੀ ਨਹੀਂ ਹੋਇਆ ਪਹਿਲੋਂ। ਹੁਣ ਇਹ ਵੀ ਨਹੀਂ ਆ ਕਿ ਜ਼ਿਆਦਾ ਫਰਿੱਜ ਦਾ ਪਾਣੀ ਪੀ ਲਿਆ ਵਾ, ਫਰਿੱਜ 'ਚ ਪਾਣੀ ਨਹੀਂ ਅਸੀਂ ਰੱਖਦੇ, ਪਾਣੀ ਘੜੇ ਦਾ ਪੀਂਦੇ ਆ। ਪਤਾ ਨਹੀਂ ਕੀ ਗੱਲ ਬਣ ਗਈ। ਮੈਂ ਇਹਦਾ ਸਿਰ ਵਾਹ ਲੈਨੀ ਆ, ਫਿਰ ਇਹ ਬੰਨ ਲੂਗਾ ਪਰਨਾ। ਤਾਂ ਪੁੱਤ ਕਰਕੇ ਰੱਖ। ਗੁੰਝਲਾ ਤਾਂ ਹੈ ਹੀ ਨਹੀਂ ਆ ਤੇ ਪੀੜ ਥੋੜੀ ਹੋ ਜਾਂਦੀ ਸਿਰ ਨੂੰ ਕਿਤੇ। ਛੱਡ ਦੇ। ਦਿਲ ਦੇ ਵਾਲ ਇੰਨੇ ਸੋਹਣੇ ਨਾ ਸਿਲਕੀ ਜੇ, ਜਿੱਦਾਂ ਕੁੜੀਆਂ ਦੇ ਹੁੰਦੇ ਆ। ਤਾਂ ਨੂੰ ਕਰ ਪੁੱਤ। ਮੇਰਾ ਪੁੱਤ ਰਾਤ ਸਾਰੀ ਨਹੀਂ ਸੁੱਤਾ, tension ਦੇ ਨਾਲ ਮੈਨੂੰ ਵੀ ਨਹੀਂ ਨੀਂਦ ਆਈ ਰਾਤ। ਹੁਣ ਇਹਨੇ ਉਹੋ ਜਿਹਾ ਕੁਛ ਖਾਧਾ ਪੀਤਾ ਵੀ ਨਹੀਂ ਆ। ਹੁਣ ਮੈਂ ਚੱਲ ਇਹਨੂੰ ਕੁਛ ਬਣਾ ਕੇ ਦਿੰਨੀ ਆ, ਆ ਕੇ ਤੇ ਖਾ ਲੂਗਾ। ਰਾਇਤਾ ਇਹਦਾ ਫੇਵਰੇਟ ਆ, ਰਾਇਤਾ ਬਣਾਉਣਾ ਵਾ ਆ ਕੇ। ਤੇ ਪੋਲਾ ਜਿਹਾ ਸਿਰ ਮੈਂ ਇਹਦਾ ਵਾਹ ਦੇਣਾ ਵਾ, ਬਾਅਦ ਚ ਇਹ ਪਰਨਾ ਬੰਨ ਲੂਗਾ। ਦਿਨ ਚੜ੍ਹਦੇ ਆ ਤੇ ਧੁੱਪ ਚੜ੍ਹ ਜਾਂਦੀ ਆ। ਹੁਣ ਇੰਨੀ ਧੁੱਪ ਲੱਗੀ ਆ ਨਾ, ਜਿੱਦਾਂ ਪਤਾ ਨਹੀਂ ਕਿੰਨੀ ਕੁ ਦੁਪਹਿਰ ਹੋ ਗਈ ਹੁੰਦੀ ਆ। ਤੇ ਟਾਈਮ ਹਜੇ 11 ਕੁ ਦਾ ਵਾ।
ਹੁਣ ਪਹਿਲੋਂ ਜਾਣਾ ਮੈਡੀਸਿਨ ਲੈਣ, ਕਿਉਂਕਿ ਮੈਂ ਕੰਮ ਕੁੰਮ ਪਹਿਲੋਂ ਨਿਬੇੜਨ ਲੱਗ ਗਈ। ਲਾਈਟ ਬੰਦ ਹੋ ਜਾਂਦੀ ਆ ਤੇ ਉਹ ਮੈਨੂੰ ਇਹ ਕਿ ਲਾਈਟ ਬੰਦ ਹੋ ਜਾਣੀ ਆ, ਤੇ ਲਾਈਟ ਦੇ ਹੁੰਦਿਆਂ ਹੁੰਦਿਆਂ ਮੈਂ ਫਿਰ ਘਰ ਦਾ ਕੰਮ ਸਾਰਾ, ਝਾੜੂ ਪੋਚੇ ਜੋ ਵੀ ਲੀੜਾ ਕੱਪੜਾ ਧੋਣਾ ਸੀ, ਹਜੇ ਮੇਰੇ ਪ੍ਰੈਸ ਕਰਨ ਵਾਲੇ ਕੱਪੜੇ ਰਹਿ ਗਏ। ਹੁਣ ਮੈਂ ਇਕੱਲੀ ਜਾਣੀ, ਮੇਰਾ ਟਾਈਮ ਹੀ ਇੰਨਾ ਹੁੰਦਾ, ਮੈਂ ਜਦੋਂ ਨੂੰ ਮੈਂ ਵਿਹਲੀ ਹੁੰਦੀ ਉਦੋਂ ਨੂੰ ਲਾਈਟ ਆਫ ਹੋ ਜਾਂਦੀ ਆ। ਰਾਤ ਨੂੰ ਮੈਨੂੰ ਲੱਗਦਾ ਲੱਗ ਲੁੱਗ ਕੇ ਇੱਕ ਦੋ ਦਿਨ ਤੇ ਕੱਪੜੇ ਪ੍ਰੈਸ ਕਰਨੇ ਪੈਣੇ ਸਾਰੇ। ਹੁਣ ਜਿੱਦਾਂ ਆ ਵੀ ਮੈਂ ਕੱਢਿਆ ਵਾ ਗਰਮੀਆਂ ਵਾਲਾ ਸੂਟ, ਤੇ ਇਹ ਮੈਂ ਨਾ ਪਿਛਲੀਆਂ ਗਰਮੀਆਂ ਜਦੋਂ ਮੈਂ ਰੱਖੇ ਸੀ ਨਾ ਸੂਟ, ਸਿਆਲ ਚੜੇ ਸਿਆਲ, ਤੇ ਉਦੋਂ ਇਹ ਮੈਂ ਪ੍ਰੈਸ ਕਰਕੇ ਰੱਖੇ ਸੀ। ਤੇ ਹੁਣ ਜਿੱਥੇ ਜਿੱਥੇ ਇਹਨਾਂ ਦੀਆਂ ਸੀਣਾਂ ਵੱਜੀਆਂ, ਉੱਥੇ ਉੱਥੇ ਇਹਨਾਂ ਦੀਆਂ ਬਹਿ ਗਈਆਂ ਵਾ। ਇਹ ਪ੍ਰੈਸ ਕਰਨ ਵਾਲੇ ਆ ਸਾਰਾ ਦੁਬਾਰਾ ਤੋਂ ਫੇਰ। ਚੱਲ ਪੁੱਤ, ਪਰਨਾ ਬੰਨ੍ਹ ਤੂੰ। ਮੈਂ ਓਨਾ ਚਿਰ ਦਾਣਿਆਂ ਦਾ ਵੇਖਦੀ। ਆਹ ਦਾਣੇ ਆ, ਇੱਥੇ ਕੁ ਕਰ ਲੈਨੀ, ਸਕੂਟਰੀ ਲਿਆ ਕੇ ਤੇ ਉੱਤੇ ਲੱਦ ਲੈਨੀ ਆ। ਹੋ ਗਿਆ ਵਾ ਕਿਤੇ ਸੌਖਾ। ਦਾਣੇ ਮੈਂ ਲੱਦ ਆਈ ਆ ਸਕੂਟਰੀ ਤੇ। ਤੇ ਦਿਲ ਚਲੋ, ਆਹ ਪਰਸ ਲੈ ਲੈਨੀ ਆ ਨਾਲ, ਹਨਾ, ਸ਼ਲੱਗ ਪਾ ਲਾਂ ਵਾਲਾ। ਇਹ ਨਾ ਮੈਂ ਸ਼ਲੱਗ ਤਾਂ ਪਾਇਆ, ਮੈਨੂੰ ਨਾ ਕੰਫਰਟੇਬਲ ਲੱਗਦਾ ਵਾ ਸ਼ਲੱਗ ਦੇ ਨਾਲ, ਤੇ ਨਾਲੇ ਇਹ ਕਾਟਨ ਦਾ ਵਾ, ਗਰਮੀ ਤੋਂ ਵੀ ਬਚੇ ਰਵਾਂਗੇ, ਪਿੱਛੋਂ ਲੱਕ ਨਾ ਸੜੂਗਾ ਧੁੱਪ ਦੇ ਨਾਲ। ਤੇ ਆਹ ਲੈ ਲੈਨੀ ਆ ਮੈਂ ਚੁੰਨੀ ਕਾਟਨ ਦੀ, ਸਿਰ ਢੱਕ ਲੈਨੇ ਆ ਚੱਜ ਨਾਲ, ਧੁੱਪ ਬਹੁਤ ਪੈਣੀ ਆ, ਧੁੱਪ ਬਹੁਤ ਜ਼ਿਆਦਾ ਹੀ ਨਿਕਲ ਆਈ ਆ। ਚਲੋ ਓਨਾ ਚਿਰ ਮੈਂ ਪਹਿਲਾਂ ਪਾਣੀ ਪੀ ਲਾਂ, ਤਾਂ ਮੈਂ ਲਾ ਲੈਣੀਆਂ ਵਾ ਐਨਕਾਂ। ਘੜੇ 'ਚ ਪਾਣੀ ਪਾ ਲਈਦਾ ਹੁਣ, ਠੰਡਾ ਬਹੁਤ ਹੋ ਜਾਂਦਾ ਵਾ। ਤੇ ਨਾ ਫਰਿੱਜ ਨਾਲੋਂ ਇਹ ਵਧੀਆ ਸਗੋਂ ਘੜੇ ਦਾ ਪਾਣੀ, ਪੀਣ 'ਚ ਟੇਸਟ ਵੀ ਬੜਾ ਵਧੀਆ ਲੱਗਦਾ ਇਹਦਾ, ਤੇ ਨਾਲੇ ਓਦਾਂ ਠੰਡਾ। ਬਹਿ ਕੇ ਪਾਣੀ ਪੀ ਲੈਨੀ ਪਹਿਲੋਂ ਮੈਂ, ਇੱਕ ਬੋਤਲ ਨਾਲ ਭਰ ਕੇ ਲੈ ਜਾਵਾਂਗੇ। ਵੈਸੇ ਤਾਂ ਸਾਨੂੰ ਜਾਣਾ ਨਹੀਂ ਹੋਣਾ ਵਾ। ਗਲਾਸ ਇੱਥੇ ਰੱਖ। ਇਹ ਨਾ ਜਿੰਨਾ ਦੋ ਤਿੰਨ ਗਲਾਸ ਹੀ ਬਸ ਲਾਏ ਆ ਪਾਣੀ ਵਾਸਤੇ ਪੱਕੇ, ਉਹਨਾਂ 'ਚ ਹੀ ਪਾਣੀ ਪੀਦਾ ਵਾ। ਲਓ ਜੀ, ਆਹ ਪਾਣੀ ਦੀ ਇੱਕ ਬੋਤਲ ਮੈਂ ਲੈ ਲਈ ਨਾਲ, ਤੇ ਹੁਣ ਮੈਂ ਆਪਣਾ ਫੇਸ ਕਵਰ ਕਰ ਲੈਨੀ ਆ ਚੱਜ ਨਾਲ।
ਕਰ ਲਿਆ ਵਾ ਕਵਰ, ਨਾਲ ਲਾ ਲੈਣੇ ਐਨਕਾਂ ਬਲੈਕ। ਚਲੋ ਚਲੋ, ਆਉਣੀ ਆ ਮੈਂ ਦਵਾਈ ਲੈ ਕੇ ਦਿਲਸ਼ੇਰ। ਪਰਸ ਵੀ ਰੱਖ ਲਿਆ ਵਿੱਚ, ਪਾਣੀ ਦੀ ਬੋਤਲ ਇੱਕ ਰੱਖ ਲਈ ਆ। ਆ ਅੱਗੇ ਲੱਦ ਲਏ ਦਾਣੇ। ਚਲੋ ਜੀ, ਮੈਂ ਤੇ ਦਿਲ ਚੱਲੇ ਆ ਹਰਚੋਵਾਲ। ਆ ਗਏ ਆ ਮੈਡੀਸਿਨ ਲੈ ਕੇ ਤੇ ਮੈਂ ਦਿਲਸ਼ੇਰ ਨੂੰ ਪਹਿਲਾਂ ਪਾਣੀ ਦੇ ਦਿੰਨੀ ਆ। ਪਾਣੀ ਪੀ ਲਾ। ਹੁਣੇ ਆਏ, ਹਜੇ ਪਹੁੰਚੇ ਆ, ਮੈਡੀਸਿਨ ਲਿਆਂਦੀ ਆ। ਰੋਟੀ ਖਾ ਲਾ ਇੱਕ ਵਾਰ ਪਹਿਲਾਂ, ਫੇਰ ਖਾਈ, ਹਨਾ। ਚਲੋ ਮੈਂ ਰੋਟੀ ਰੂਟੀ ਦੀ ਤਿਆਰੀ ਕਰਦੀ ਆ ਦੁਪਹਿਰ ਦੀ ਤੇ ਫਿਰ ਮਿਲਦੇ ਆ। ਲੋ ਜੀ, ਸਬਜ਼ੀ ਬਣਾਉਣ ਲੱਗੀ ਆ ਮੈਂ। ਆਹ ਹਰਾ ਧਨੀਆ, ਇੱਕ ਪਿਆਜ਼ ਇਹ ਮੈਂ ਲਿਆ ਵਾ ਰਾਇਤੇ ਵਾਸਤੇ। ਇਹ ਹਰਾ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਆਹ ਦੋ ਟਮਾਟਰ ਚੌਪ ਕਰ ਲਏ ਆ। ਆਹ ਪਿਆਜ਼ ਲਏ ਆ ਤੇ ਇਹ ਕੱਟਿਆ ਮੈਂ ਹਲਵਾ ਤੇ ਇਹ ਮਿਕਸ ਵੈਜ ਜਿਹੜੀ ਅੱਜ ਮੈਂ ਬਣਾਉਂਗੀ। ਤੇ ਹਲਵੇ ਦਾ ਜਿਹੜਾ ਤੜਕਾ ਵਾ, ਉਹ ਇੱਥੇ ਲੱਗਣ ਡਿਆ ਵਾ। ਮੈਂ ਸਟਾਰਟ ਕਰਤਾ ਤੜਕਾ ਲਾਉਣਾ ਹਲਵੇ ਨੂੰ। ਜੀ ਹਲਵੇ ਨੂੰ ਲਾਤਾ ਵਾ ਤੜਕਾ ਤੇ ਹਲਵਾ ਕਰ ਲੈਨੇ ਹੁਣ ਦੂਜੀ ਸਾਈਡ ਤੇ। ਗਰਮ ਹੋ ਗਿਆ, ਇਹਦੇ ਵਿੱਚ ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ ਦੀ ਜਿਹੜੀ ਪੇਸਟ ਬਣਾ ਕੇ ਰੱਖੀ, ਉਹ ਪਾ ਦਿੰਨੀ ਆ। 1 ਮਿੰਟ ਭੁੱਜਣ ਤੋਂ ਬਾਅਦ ਨਾਲ ਹੀ ਪਾ ਦੂੰਗੀ ਮੈਂ ਪਿਆਜ਼। ਪਿਆਜ਼ ਵੀ ਪਾਤੇ ਆ ਮੈਂ। ਲਾਈਟ ਬਰਾਊਨ ਜਿਹੇ ਹੋ ਹੀ ਗਏ ਆ ਪਿਆਜ਼। ਇਹਦੇ ਵਿੱਚ ਪਾ ਲੈਣੀ ਆ ਮੈਂ 1 ਚਮਚਾ ਜੀਰਾ, 1 ਚਮਚ ਗਰਮ ਮਸਾਲਾ, ਅੱਧਾ ਚਮਚ ਇਹਦੇ ਵਿੱਚ ਮੈਂ ਹਲਦੀ ਦਾ ਪਾ ਲਿਆ ਵਾ। ਇਹਦੇ ਵਿੱਚ ਦੋ ਤੇਜ ਪੱਤੇ ਪਾ ਲੈਣੀ ਆ ਹੁਣ, ਪਹਿਲਾਂ ਪਾਉਣੇ ਸੀ, ਮੇਰੇ ਦਿਮਾਗ ਚੋਂ ਨਿਕਲ ਗਿਆ। 5 ਮਿੰਟ ਇਹਨੂੰ ਭੁੱਜ ਲੈਣ ਦਿੰਨੀ ਆ ਮਸਾਲੇ ਨੂੰ, ਉਸ ਤੋਂ ਬਾਅਦ ਇਹਦੇ ਵਿੱਚ ਵੈਜੀਟੇਬਲਸ ਪਾ ਦੂੰਗੀ। 5-10 ਮਿੰਟ ਹੋ ਗਏ ਆ ਇਹਨੂੰ ਭੁੱਜਦੀ ਨੂੰ। ਹੁਣ ਇਹਦੇ ਵਿੱਚ ਪਾ ਦਿੰਨੀ ਆ ਮੈਂ ਟਮਾਟਰ, ਜਿਹੜਾ ਚੌਪ ਕਰਕੇ ਰੱਖਿਆ ਸੀ ਇੱਕ। ਲਓ ਜੀ, ਇੱਕ ਟਮਾਟਰ ਪਾਤਾ। ਇਸ ਤੋਂ ਪਹਿਲਾਂ ਕਿ ਥੱਲੇ ਲੱਗੇ, ਇਹਦੇ ਵਿੱਚ ਵੈਜੀਟੇਬਲਸ ਪਾ ਦਿੰਨੀ ਆ। ਵੈਜੀਟੇਬਲ ਵਿੱਚ ਮੈਂ ਲਿਆ ਵਾ ਤਿੰਨ ਆਲੂ ਲਏ ਨੇ ਵੱਡੇ, ਤਿੰਨ ਚਾਰ ਗਾਜਰਾਂ ਤੇ ਤਿੰਨ ਕੁ ਇਹਦੇ ਵਿੱਚ ਸ਼ਿਮਲਾ ਮਿਰਚਾਂ ਪਾਈਆਂ ਮੈਂ।
ਬੰਦ ਕਰ ਦਿੰਨੀ ਇਹਦਾ ਢੱਕਣ ਤੇ ਇਹਨੂੰ ਬਣ ਲੈਣ ਦਿੰਨੀ ਆ। ਸਾਰਾ ਸਮਾਨ ਰੈਡੀ ਕਰ ਲਿਆ ਵਾ ਦਹੀਂ ਦਾ। ਆ ਦੁੱਧ ਰੱਖਿਆ ਵਾ, ਆ ਕੱਦੂ ਤੇ ਆ ਰੱਖਿਆ ਪਿਆਜ਼ ਤੇ ਹਰਾ ਧਨੀਆ ਤੇ ਆ ਮਸਾਲਾ ਤੇ ਆ ਆਪਣਾ ਦਹੀਂ ਆ ਥੋੜਾ ਹੀ ਅੱਜ ਸਵੇਰੇ ਹੀ ਬਣਾਇਆ ਵਾ। ਤੇ ਹੁਣ ਟਾਈਮ ਹੋ ਗਿਆ ਵਾ 2:01, ਦੁਪਹਿਰ ਦਾ ਟਾਈਮ ਆ। ਚਲੋ ਜੀ, ਦਹੀਂ ਕਰ ਲੈਣੀ ਆ ਪਹਿਲਾਂ ਮੈਂ ਮੈਲਟ। ਫੈਂਟ ਲਿਆ ਵਾ ਮੈਂ। ਇਹਦੇ ਵਿੱਚ ਪਾ ਦੂੰਗੀ ਮੈਂ ਥੋੜਾ ਜਿਹਾ ਪਾਣੀ, ਥੋੜਾ ਜਿਹਾ ਦੁੱਧ ਪਾ ਲੈਨੇ ਆ। ਦੁੱਧ ਇਹੋ ਹੀ ਆ, ਕਿਤੇ ਛਿੱਟ ਵੱਜ ਗਈ ਤੇ ਭਲਾ ਦਹੀਂ ਬਣ ਜੇ ਵੀ। ਲਓ ਜੀ, ਆਹ ਰਾਇਤਾ ਵਾ ਜਿਹੜਾ ਮੈਂ ਠੰਡਾ ਕਰਨ ਵਾਸਤੇ ਪੱਖੇ ਥੱਲੇ ਰੱਖਿਆ ਸੀ, ਇਹ ਹੋ ਗਿਆ ਵਾ ਠੰਡਾ। ਦਿਲਸ਼ੇਰ ਨੂੰ ਨਾ ਕੱਦੂ ਦਾ ਰਾਇਤਾ ਹੀ ਪਸੰਦ ਵਾ। ਤੇ ਨਾਲ ਹੀ ਪਾ ਲੂੰਗੀ ਮੈਂ ਪਿਆਜ਼ ਤੇ ਧਨੀਆ। ਅੱਧਾ ਪਿਆਜ਼ ਪਾਇਆ, ਵੱਡਾ ਹੀ ਪਿਆਜ਼ ਤੇ ਫਿਰ ਮੈਂ ਅੱਧਾ ਪਾਇਆ। ਲਓ ਜੀ, ਪਿਆਜ਼ ਤੇ ਧਨੀਆ ਵੀ ਪਾ ਲਿਆ ਇਹਦੇ ਵਿੱਚ। ਕਿੰਨਾ ਵੇਖੋ ਸੰਘਣਾ ਹੋ ਗਿਆ ਵਾ, ਵੇਖਣ ਨੂੰ ਲੱਗਣ ਡਿਆ ਸੀ ਕਿ ਜਿੱਦਾਂ ਪਤਲਾ ਜਿਹਾ ਵਾ। ਚਲੋ, ਇਹਦੇ ਵਿੱਚ ਪਾ ਲੈਣੀ ਆ ਮੈਂ ਥੋੜਾ ਜਿਹਾ ਮਸਾਲਾ। ਇਹਦੇ ਵਿੱਚ ਪਾ ਲੈਣੀ ਆ ਮੈਂ ਅੱਧਾ ਚਮਚ ਨਮਕ ਦਾ ਤੇ ਅੱਧਾ ਚਮਚ ਇਹਦੇ ਵਿੱਚ ਮੈਂ ਮਸਾਲਾ ਪਾਇਆ ਵਾ। ਤੇ ਨਮਕ ਵੀ ਪਾ ਲਿਆ, ਮਸਾਲਾ ਵੀ। ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ ਕਿਉਂਕਿ ਮੈਂ ਸਬਜ਼ੀਆਂ ਦੋ ਬਣਾਈਆਂ ਵਾ ਤੇ ਹਰੀਆਂ ਮਿਰਚਾਂ ਫਿਰ ਮੈਂ ਨਹੀਂ ਪਾਈਆਂ, ਸਬਜ਼ੀਆਂ 'ਚ ਮਿਰਚਾਂ ਪਾਈਆਂ ਵਾ, ਫਿਰ ਜ਼ਿਆਦਾ ਨਾ ਹੋ ਜੇ, ਇਸ ਕਰਕੇ ਇਹਦੇ ਵਿੱਚ ਮਿਰਚ ਤੇ ਨਮਕ, ਨਮਕ ਵੀ ਬਿਲਕੁਲ ਘੱਟ, ਮਿਰਚ ਤੇ ਬਿਲਕੁਲ ਵੀ ਨਹੀਂ ਪਾਈ ਮੈਂ। ਬਸ। ਲਓ ਜੀ, ਆਹ ਸਬਜ਼ੀ ਵੀ ਰੈਡੀ ਹੋ ਗਈ ਆ। ਕਿੰਨਾ ਪਿਆਰਾ ਕਲਰ ਆ ਇਹਦਾ, ਕਲਰਫੁਲ ਬਣੀ। ਤੇ ਰਾਇਤਾ ਤੁਹਾਨੂੰ ਵਿਖਾ ਹੀ ਦਿੱਤਾ ਵਾ, ਰਾਇਤਾ ਰੈਡੀ ਹੋ ਗਿਆ। ਹਲਵੇ ਦੀ ਸਬਜ਼ੀ ਮੈਂ ਇਹ 'ਚ ਕੱਢ ਲਈ ਆ ਤੇ ਆਹ ਦਿਲਸ਼ੇਰ ਨੂੰ ਮੈਂ ਦੇਣ ਲੱਗੀ ਆ। ਪੂੜੀਆਂ ਬਣਾਈਆਂ ਦਿਲਸ਼ੇਰ ਵਾਸਤੇ ਦੋ, ਤੇ ਦਿਲਸ਼ੇਰ ਨੂੰ ਪਾ ਕੇ ਦਿੰਨੀ ਆ। ਦਿਲਸ਼ੇਰ ਕਹਿੰਦਾ ਮੈਂ ਮਿਕਸ ਲੈਣੀ ਆ, ਦੂਸਰੀ ਵਾਲੀ ਹਲਵੇ ਦੀ ਸਬਜ਼ੀ ਨਹੀਂ ਲੈਣੀ। ਉਹਨੂੰ ਮੈਂ ਫਿਰ ਕੱਲੀ ਮਿਕਸ ਮਿਕਸ ਪਾ ਦਿੰਨੀ ਆ। ਤੇ ਆਜੋ ਖਾ ਲਓ ਪਹਿਲਾਂ ਤੁਸੀਂ ਸਾਰੇ ਜਾਣੇ। ਤੇ ਦਿਲਸ਼ੇਰ ਨੂੰ ਦੇ ਦਿੰਨੀ ਆ ਦਹੀਂ ਰਾਇਤੇ ਵਾਲਾ। ਲਓ ਜੀ, ਦਿਲਸ਼ੇਰ ਦੀ ਥਾਲੀ ਲੱਗ ਗਈ, ਆਜੋ ਖਾ ਲਓ। ਦਿਲਸ਼ੇਰ ਵਾਲਾ ਪੁੱਤ। ਦਿਲਸ਼ੇਰ ਨੇ ਸਵੇਰ ਦਾ ਕੁਛ ਨਹੀਂ ਖਾਧਾ, ਇਹਨੂੰ ਬੁਖਾਰ ਆ, ਬੁਖਾਰ ਚੜਿਆ। ਮੈਂ ਕਿਹਾ ਚਲੋ ਖਾ ਲੂਗਾ, ਟੇਸਟ ਵੇ। ਦਿਲ ਇੱਧਰ ਨੂੰ।
ਲਓ ਜੀ, ਇਸੇ ਦੇ ਨਾਲ ਕਰਦੇ ਆ ਵੀਡੀਓ ਦਾ ਇੱਥੇ ਹੀ ਐਂਡ ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਨਾਲ ਦੇ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਮਿਲਦੇ ਆ ਫੇਰ, ਰੱਖਿਓ ਆਪਣਾ ਬਹੁਤ ਸਾਰਾ ਖਿਆਲ। Bye bye.